ਜਲੰਧਰ ਜਿਮਨੀ ਚੋਣ ਨੂੰ ਲੈ ਕੇ ਇਸ ਵਾਰ ਦੇਖਣ ਨੂੰ ਮਿਲ ਰਿਹਾ ਹੈ, ਜੋ ਵੋਟ ਆਪਣੀ ਅਧਿਕਾਰ ਪਾ ਕੇ ਆਉਂਦੇ ਨੇ ਤੇ ਉਹਨਾਂ ਨੂੰ ਇੱਕ ਬੂਟਾ ਜੋ ਹੈ ਗਮਲਾ ਗਿਫਟ ਦੇ ਤੌਰ ਤੇ ਤੋਹਫਾ ਸਰਕਾਰ ਇਲੈਕਸ਼ਨ ਕਮਿਸ਼ਨਰ ਵੱਲੋਂ ਦਿੱਤੇ ਜਾ ਰਹੇ ਨੇ। ਮੈਮ, ਇਸ ਵਾਰ ਦੇਖਣ ਨੂੰ ਮਿਲ ਰਿਹਾ ਹੈ, ਵੋਟ ਪਾਉਣ ਤੋਂ ਬਾਅਦ ਤੁਹਾਨੂੰ ਇੱਕ ਗਿਫਟ ਦੇ ਤੋਹਫੇ ਦੇ ਤੌਰ ਤੇ ਕਿਹੜਾ ਬੂਟਾ ਮਿਲ ਰਿਹਾ ਹੈ?
अच्छी बात है, लगाने भी चाहिए। पेड़ पौधे बहुत जरूरी है। लोग काट रहे हैं, काटने नहीं चाहिए, लगाने चाहिए ताकि वातावरण शुद्ध रह सके।
ਪਿਛਲੇ ਦਿਨੇ ਵੀ ਵੋਟਾਂ ਹੋਈਆਂ ਹੈਗੀਆਂ, ਉਦੋਂ ਵੀ ਮਿਲੇ ਨੇ, ਪਹਿਲੀ ਵਾਰ?
नहीं, ऐसा कुछ नहीं है, ये पहली बार हो रहा है। आज तक किसी ने भी नहीं किया, कोई भी नहीं करता है, ये पहली बार हो रहा है, फर्स्ट टाइम है।
ਜੀ, ਕੀ ਕੀ ਲੱਗਦਾ, ਤੁਸੀਂ ਵੋਟ ਪਾ ਕੇ ਆਏ, ਇਸ ਵਾਰ ਕੀ ਲੱਗਦਾ ਹੈਗਾ, ਬੜਾ ਮੁਕਾਬਲਾ ਵੈਸਟ ਹਲਕੇ ਦਾ।
अच्छी बात है, कोई अच्छा आए, काम करे तो हमें भी अच्छा लगेगा कि हमारी वोट भी कहीं काम आई है।
ਕੀ ਤੁਹਾਡੇ ਮੁੱਦੇ ਹੋਣਗੇ ਇਸ ਬਾਰੇ ਕਿਹੜੇ ਵਿੱਚ?
सबसे पहले तो आप देखो, जैसे सफाई के रिगार्डिंग ही होता है, वोटें ले लेते हैं, बाद में किसी को पूछते नहीं है, चक्कर लगवाते हैं, एक साइन करवाना हो 50 बार आना पड़ता है, जाना पड़ता है।
ਇਸ ਵਾਰ ਦੇਖਣ ਨੂੰ ਮਿਲ ਰਿਹਾ ਅਦਲਾ ਬਦਲੀ ਬਹੁਤ ਹੋਈ ਹੈਗੀ ਹੈ।
अब वो तो देखो उनकी है ना, जिन्होंने की है उनकी है, अब जो आएंगे देखो क्या बनता है।
ਇਹ ਕੀ ਲੱਗਦਾ, ਪਹਿਲੀ ਵਾਰ ਕਿੰਨੇ ਸਾਲ ਹੋ ਗਏ ਤੁਹਾਨੂੰ ਵੋਟ ਪਾਉਂਦੇ ਨੂੰ?
ਮੈਨੂੰ ਤੇ ਕਾਫੀ ਸਾਲ ਹੋ ਗਏ ਆ ਵੋਟ ਪਾਉਂਦਿਆਂ ਨੂੰ।
ਕਾਫੀ ਸਾਲਾਂ 'ਚ ਕਦੀ ਗਿਫਟ ਮਿਲੇ ਨੇ ਵੋਟ ਪਾ?
ਨਹੀਂ ਨਹੀਂ, ਕੁਛ ਨਹੀਂ ਮਿਲਿਆ, ਗਿਫਟ ਨਹੀਂ ਮਿਲਿਆ।
ਇਹ ਪਹਿਲੀ ਵਾਰ ਬੂਟੇ ਨਾਲ।
ਹਾਂਜੀ, ਪਹਿਲੀ ਵਾਰ ਬੂਟੇ ਮਿਲੇ ਆ।
ਕੀ ਕਹਿਣਾ ਚਾਹੋਗੇ ਤੁਸੀਂ ਇਸ ਨੂੰ?
ਬਸ ਵਧੀਆ ਚਾਹੁੰਦੇ ਆ ਕਿ ਸਰਕਾਰ ਆਵੇ, ਵਧੀਆ ਆਵੇ, ਸਾਡੇ ਭਗਤ ਜੀ ਬਣ ਜਾਣ ਤੇ ਸਾਡੇ ਵੀ ਸੁਧਾਰ ਕਰ ਦੇਣ।
ਜੀ ਜੀ।
ਹਾਂਜੀ, ਅਸੀਂ
ਇਹ ਅੱਗੇ ਇੰਨੇ ਸਾਲਾਂ 'ਚ ਕਦੀ ਤੁਹਾਨੂੰ ਗਿਫਟ ਮਿਲਿਆ ਜਾਂ ਕੁਝ?
ਨਹੀਂ ਨਹੀਂ, ਕੁਛ ਨਹੀਂ ਮਿਲਿਆ, ਕੁਛ ਨਹੀਂ ਮਿਲਿਆ।
ਜੀ। ਇਹ ਭੈਣ ਜੀ, ਪਹਿਲੀ ਵਾਰ ਕਿੰਨੇ ਸਾਲ ਹੋ ਗਏ ਤੁਹਾਨੂੰ ਕਿਹੜੀ ਵੋਟ ਪਾ ਰਹੇ ਨੂੰ?
ਕਿੰਨੀ ਉਮਰ ਹੋ ਗਈ ਆ? 70 ਸਾਲ ਹੋ ਗਈ ਆ।
70 ਸਾਲਾਂ 'ਚ ਕਦੀ ਗਿਫਟ ਮਿਲੇ ਨਾ?
ਇਹ ਫੰਗਲ ਲੱਗ ਜਾਣੀ ਹੈ ਇਹਨੂੰ, ਗਿਫਟ ਜਿਹੜਾ ਮਿਲਿਆ।
ਨਹੀਂ, ਉਦਾਂ ਪਹਿਲੇ ਅੱਗੇ ਕਦੇ?
ਇਹ ਕੋਈ ਗਿਫਟ ਨਹੀਂ ਅਸੀਂ ਮੰਨਦੇ, ਇਹ ਕੁਦਰਤ ਨੇ ਦਿੱਤਾ ਸਾਨੂੰ ਗਿਫਟ, ਕੁਦਰਤ ਦਾ ਗਿਫਟ ਹੈਗਾ ਹੈ।
ਜੀ
ਅੱਛਾ, ਮੈਂ ਇਹ ਸੁਨੇਹਾ ਪਹੁੰਚਾਉਣਾ ਚਾਹੁੰਦੀ ਹਾਂ ਭਗਵੰਤ ਮਾਨ ਜੀ ਨੂੰ ਵੀ ਜਿਹੜਾ ਜੇਪੀ ਨਗਰ ਦਾ ਬੁਰਾ ਹਾਲ ਆ, ਮੈਂ 599 ਜੇਪੀ ਨਗਰ 'ਚ ਰਹਿੰਦੀ ਆ, ਉੱਥੇ ਇੰਨਾ ਚਿੱਕੜ ਆ, ਇਹ ਡੈਮੇਜ ਹੋਈਆਂ ਪਈਆਂ ਉੱਥੇ ਜੇ ਪਾਈਪਾਂ ਹੈਗੀਆਂ ਸੀਵਰੇਜ ਦੀਆਂ, ਕੋਈ ਖਿਆਲ ਨਹੀਂ ਕਰਦਾ ਉਹ ਤੇ ਕੋਈ ਧਿਆਨ ਨਹੀਂ ਕਰਦਾ। ਇਹਨਾਂ ਦੇ ਦਾਅਵੇ ਜਿਹੜੇ ਆਉਂ ਕਰੂ ਆਉਂ ਕਰੂ, ਕੱਖ ਨਹੀਂ ਕੀਤਾ।
ਜੀ। ਤੁਸੀਂ ਦੇਖਿਆ ਹੈਗਾ ਇਹ ਲੋਕ ਪਹੁੰਚੇ ਨੇ, ਪਰ ਲੋਕਾਂ ਨੂੰ ਕਿਹੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ, ਜਿਸ ਦੇ ਵਿੱਚ ਇਸ ਵਾਰ ਦੇਖਣ ਨੂੰ ਮਿਲਿਆ ਜੋ ਪਹਿਲੀ ਵਾਰ ਕਿਹੜੇ ਵੋਟ ਪਾ ਕੇ ਆ ਰਹੇ ਨੇ ਤੇ ਉਹਨਾਂ ਨੂੰ ਕਿਹੜੇ ਤੋਹਫੇ ਮਿਲ ਰਹੇ।
ਹਾਂ,
ਹਾਂਜੀ ਮਾਤਾ ਜੀ।
ਬਰਸਾਤ 'ਚ ਸੜਕੋਂ ਲੰਘਿਆ ਨਹੀਂ ਜਾਂਦਾ, ਸਾਡੇ ਆਪਣੇ ਘਰਾਂ ਦੇ ਵਿੱਚੋਂ ਕੋਈ ਧਿਆਨ ਨਹੀਂ ਹੈਗਾ।
ਜੀ,
2.5 ਸਾਲ ਹੋ ਗਏ ਕਮੇਟੀ 'ਚ ਜਾਂਦੇ ਆ, ਕਾਰਪੋਰੇਸ਼ਨ 'ਚ, ਉਹ ਆਉਂਦੇ ਨਹੀਂ, ਮੱਛਰ ਸੁੱਤੇ ਹੁੰਦੇ ਸਾਰਾ ਦਿਨ, ਆਉਂਦੇ ਆ ਮੋਇਆ ਨਹੀਂ ਆਉਂਦਾ, ਕੋਈ ਵੀ ਨਹੀਂ, ਕੋਈ ਨਹੀਂ ਆਉਂਦਾ।
ਤੁਸੀਂ ਦੇਖਿਆ ਹੈਗਾ ਲੋਕਾਂ ਨਾਲ ਗੱਲਬਾਤ ਕੀਤੀ ਗਈ। ਇੱਕ ਵਾਰ ਤੋਂ ਮੈਂ ਫਿਰ ਤੁਹਾਨੂੰ ਕਿਹੜੇ ਅੰਦਰ ਬੂਥ ਦੇ ਅੰਦਰ ਦੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਹ ਬੂਥ ਕਿਹੜੇ ਆ ਵੋਟ ਪਾਉਣ ਲਈ ਜੋ ਅੰਦਰ ਪਹੁੰਚ ਰਹੇ ਨੇ ਤੇ ਉਹਨਾਂ ਨੂੰ ਕਿਹੜਾ ਤੋਹਫਾ ਮਿਲੇਗਾ ਤੇ ਉਹਨਾਂ ਨੂੰ ਕਿਹੜਾ ਇਸ ਵਾਰ ਤੋਹਫੇ ਦੇ ਜੋ ਬੂਟਾ ਕਿਹੜਾ ਉਹਨਾਂ ਨੂੰ ਦਿੱਤਾ ਜਾ ਰਿਹਾ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵਾਰ ਲੋਕਾਂ ਨਾਲ ਗੱਲਬਾਤ ਕੀਤੀ ਗਈ, ਲੋਕ ਕਹਿੰਦੇ ਨੇ ਸਾਨੂੰ ਕਿਸੇ ਨੂੰ 15 ਸਾਲ ਹੋ ਚੁੱਕੇ ਨੇ ਵੋਟ ਪਾਉਣ ਲਈ, ਕਿਸੇ ਨੂੰ 20 ਸਾਲ ਹੋ ਚੁੱਕੇ ਨੇ ਤੇ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿਹੜੇ ਵੋਟਰ ਵੋਟ ਪਾਉਣ ਲਈ ਪਹੁੰਚ ਰਹੇ ਨੇ। ਤੇ ਹੁਣ ਵੋਟ ਪਾਉਣ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਵੱਲੋਂ ਜੋ ਹਦਾਇਤਾਂ ਦਿੱਤੀਆਂ ਗਈਆਂ ਕਿ ਜੋ VOTING ਕਿਹੜੀ ਹੈ, ਵੋਟਾਂ ਦੇ ਨਾਲ ਗਿਫਟ ਕਿਹੜਾ ਉਹਨਾਂ ਨੂੰ ਦਿੱਤਾ ਜਾ ਰਿਹਾ, ਬੂਟੇ ਕਿਹੜੇ ਦਿੱਤੇ ਜਾ ਰਹੇ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਲਗਾਤਾਰ ਜਿਮਨੀ ਚੋਣ ਸਵੇਰ ਤੋਂ 7 ਵਜੇ ਤੋਂ ਸਟਾਰਟ ਹੋ ਚੁੱਕੀ ਹੋਈ ਹੈ, ਸ਼ਾਮ 6 ਵਜੇ ਤੱਕ ਚੱਲੇਗੀ ਤੇ 13 ਤਰੀਕ ਨੂੰ ਕਿਹੜੇ ਇਸ ਦੇ ਨਤੀਜੇ ਆਣਗੇ, ਦੇਖਣਾ ਹੋਏਗਾ ਕਿਸ ਦੇ ਸਿਰ ਦੇ ਉੱਤੇ ਤਾਜ।